ਸਭ ਤੋਂ ਪਹਿਲਾਂ ਤਾਂ ਸਾਰੇ মিডিਆਜ਼ ਦਾ ਧੰਨਵਾਦ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਆਇਓ ਅੱਜ ਸੇ ਸ਼੍ਰੋਮਣੀ ਅਕਾਲੀ ਦਲ ਜਿਹਨੂੰ ਤੁਹਾਡੇ মিডিਏ ਨੇ ਪੁਨਰ ਸਰਜੀਤ ਦਾ ਨਾਮ ਦਿੱਤਾ ਉਹਦੀ ਸੀਨੀਅਰ ਲੀਡਰਸ਼ਿਪ ਦੀ ਅੱਜ ਇੱਕ ਮੀਟਿੰਗ ਕੀਤੀ ਆ ਇੱਕ ਤਾਂ ਅਸੀਂ ਇਹ ਫੈਸਲਾ ਕੀਤਾ ਹੈ ਕਿ ਚਲੋ ਬੇਸ਼ੱਕ ਕੇਂਦਰ ਨੇ ਫੈਸਲਾ ਜਿਹੜਾ ਵਾਪਸ ਲੈ ਲਿਆ ਪਰ ਸਾਨੂੰ ਕੇਂਦਰ ਦੀ ਨੀਅਤ ਤੇ ਭਰੋਸਾ ਨਹੀਂ ਹੈ ਜੇ ਖੁਦਾ ਨਾ ਖਾਸਤਾ ਕੋਈ ਅਜਿਹਾ ਬੈਲ ਸੰਸਦ ਦੇ ਵਿੱਚ ਲੈ ਕੇ ਆਉਣ ਦੀ ਗੱਲ ਦੁਬਾਰਾ ਚੱਲਦੀ ਹੈ ਜਾਂ ਲੈ ਕੇ ਆਇਆ ਜਾਂਦਾ ਹੈ ਤੇ ਸਾਡੀ ਪਾਰਟੀ ਜਿਹੜੀ ਹੈ ਜ਼ੋਰਦਾਰ ਸੰਘਰਸ਼ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਕਰੇ ਕੀਚ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਪੰਜਾਬ ਦੀ ਜਿਹੜੀ ਦਾਵੇਦਾਰੀ ਹੈ ਚੰਡੀਗੜ੍ਹ ਦੇ ਉੱਤੇ ਉਹਨੂੰ ਛੱਡਣ ਦੇ ਲਈ ਬਿਲਕੁਲ ਜਿਹੜਾ ਹੈ ਉਹ ਤਿਆਰ ਨਹੀਂ ਹੋਵਾਂਗੇ ਇਹ ਪੱਕਾ ਸਾਡੀ ਲੀਡਰਸ਼ਿਪ ਦਾ ਜਿਹੜਾ ਫੈਸਲਾ ਹੈ ਇਹਦੇ ਲਈ ਸਾਨੂੰ ਜ਼ਿਲ੍ਹਾ ਜਾਣਾ ਪਵੇ ਇਹਦੇ ਲਈ ਸਾਨੂੰ ਸੜਕਾਂ ਤੇ ਬੈਠਣਾ ਪਵੇ ਇਹਦੇ ਲਈ ਸਾਨੂੰ ਧਰਨੇ ਰੋਸ ਮਜ਼ਾਰੇ ਕਰਨੇ ਪੈਣ ਆਪਣੇ ਵਾਲਾ ਮਾਈਕ ਉੱਚਾ ਕਰ ਲਓ ਆਪਣਾ ਆ ਅਸੀਂ ਹਰ ਕੀਮਤ ਦੇ ਉੱਤੇ ਹਰ ਕੀਮਤ ਦੇ ਉੱਤੇ ਜਿਹੜਾ ਚੰਡੀਗੜ੍ਹ ਲਈ ਸੰਘਰਸ਼ ਕਰਾਂਗੇ ਦੂਸਰਾ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਉਹ ਮੁੱਦਾ ਚੱਲ ਰਿਹਾ ਚੋਣਾ ਜਿਹੜੀ ਹੈ ਕੇਂਦਰ ਸਰਕਾਰ ਉਹ ਕਰਵਾ ਨਹੀਂ ਰਹੀ ਹੈ। ਔਰ ਸਾਡੀ ਲੀਡਰਸ਼ਿਪ ਨੇ ਫੈਸਲਾ ਕੀਤਾ ਹੈ ਕਿ ਜਿਹੜੇ ਵੀ ਵਿਦਿਆਰਥੀ ਸੰਘਰਸ਼ ਕਰ ਰਹੇ ਐ ਅਸੀਂ ਤਨੋਂ ਮਨੋਂ ਤਨੋਂ ਉਹਨਾਂ ਵਿਦਿਆਰਥੀਆਂ ਦੇ ਨਾਲ ਆ ਤੇ ਕੇਂਦਰ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਸੈਨੇਟ ਦੀ ਬਹਾਲੀ ਹੋਣੀ ਚਾਹੀਦੀ ਹੈ। ਚੋਣਾਂ ਜੜੀਆਂ ਨੇ ਯੂਨੀਵਰਸਿਟੀ ਦੇ ਵਿੱਚ ਤੁਰੰਤ ਕਰਾਈਆਂ ਜਾਣੀਆਂ ਚਾਹੀਦੀਆਂ। ਹੈਰਾਨੀ ਦੀ ਗੱਲ ਹੈ ਕਿ ਵਿਦਿਆਰਥੀਆਂ ਦੇ ਉਸ ਸੰਘਰਸ਼ ਦੇ ਵਿੱਚ ਉਹਨਾਂ ਨੇਤਾਵਾਂ ਨੇ ਵੀ ਆ ਕੇ ਭਾਰਤ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਯੂਨੀਵਰਸਿਟੀ ਦੀਆਂ ਸੈਨੇਟ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ ਨੇ। ਜਿਹੜੀਆਂ 16 ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਹੀਂ ਹੋਈਆਂ ਤੇ ਮੂੰਹ ਨਹੀਂ ਖੋਲ ਰਹੇ। ਉਹ ਲੋਕ ਵੀ ਆ ਕੇ ਕਹਿੰਦੇ ਆ ਕਿ ਯੂਨੀਵਰਸਿਟੀ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ ਨੇ ਵਿਦਿਆਰਥੀਆਂ ਦਾ ਰਾਈਟ ਹੈ। ਜਿਵੇਂ ਵਿਦਿਆਰਥੀਆਂ ਦਾ ਰਾਈਟ ਹੈ। ਯੂਨੀਵਰਸਿਟੀ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ ਨੇ। ਉਵੇਂ ਦੁਨੀਆ ਭਰ ਦੀ ਸਿੱਖਾਂ ਦਾ ਰਾਈਟ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਹੋਣੀਆਂ ਚਾਹੀਦੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਾ ਕਰਾਉਣਾ ਇਹ ਜਿੱਥੇ ਕੇਂਦਰ ਸਰਕਾਰ ਦੀ ਬਦਨੀਅਤ ਹੈ ਉੱਥੇ ਜਿਹੜੀ ਸਥਾਪਤ ਤੈਰਾ ਉਹਦੀ ਵੀ ਵੱਡੀ ਬੇਈਮਾਨੀ ਹੈ ਕਿ ਚੋਣਾਂ ਜੜੀਆਂ ਹੈ ਹੋ ਨਹੀਂ ਰਹੀਆਂ ਕਿਉਂਕਿ ਸਥਾਪਤ ਤਿਰ ਦੇ ਇੱਕ ਮੈਂਬਰ ਨੇ ਜਿਹੜਾ ਹਰਿਆਣੇ ਨਾਲ ਸੰਬੰਧਤ ਹੈ ਹਰਿਆਣਾ ਕਮੇਟੀ ਦਾ ਵੀ ਉਹ ਮੈਂਬਰ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਉਹ ਮੈਂਬਰ ਹੈ ਉਹਨੇ ਇੱਕ ਰੈਟ ਪਟੀਸ਼ਨ ਜਿਹੜੀ ਆ ਉਹ ਫਾਈਲ ਕੀਤੀ ਹੋਈ ਹੈ ਜਿਸ ਕਾਰਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੀਆਂ ਚੋਣਾਂ ਜੜੀਆਂ ਕੇਂਦਰ ਸਰਕਾਰ ਨੇ ਬਹਾਨਾ ਬਣਾ ਕੇ ਜੜੀਆਂ ਉਹ ਰੋਕੀਆਂ ਹੋਈਆਂ ਤੇ ਅਸੀਂ ਚਾਹੁੰਦੇ ਹਾਂ ਯੂਨੀਵਰਸਿਟੀ ਦੀਆਂ ਸੈਨੇਟ ਦੀਆਂ ਚੋਣਾਂ ਵੀ ਹੋਣ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਜੜੀਆਂ ਤੁਰੰਤ ਕਰਵਾਈਆਂ ਜਾਣ ਤਾਂ ਜੋ ਪਾਰਦਰਸ਼ੀ ਢੰਗ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਜਿਹੜਾ ਹੈ ਉਹ ਚੱਲ ਸਕੇ ਕਿਉਂਕਿ ਹੁਣ ਅਸੀਂ ਦੇਖ ਰਹੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਪਰਿਵਾਰ ਦੀ ਰਾਜਨੀਤੀ ਨੂੰ ਜਿਉਂਦਾ ਕਰਨ ਵਾਸਤੇ ਜਿਹੜਾ ਹੈ ਉਹ ਤਤਪਾਰ ਹੋ ਰਹੀ ਹੈ ਸਾਨੂੰ ਬੜਾ ਦੁੱਖ ਲੱਗਿਆ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕੀਤੀ ਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਜਿਹੜੀ ਹੈ ਉਹ ਦਿੱਲੀ ਦੇ ਵਿੱਚ ਹੋਈ ਆ ਆਪਾਂ ਦਿੱਲੀ ਦੇ ਵਿੱਚ ਬਿਲਕੁਲ ਸਾਂਝੇ ਰੂਪ ਦੇ ਵਿੱਚ ਉਵੇਂ ਮਨਾਈਏ ਜਿਵੇਂ ਅਸੀਂ ਜਿਹੜਾ ਹੈ 50 ਸਾਲ ਪਹਿਲਾਂ 300 ਸਾਲਾ ਮਨਾਇਆ ਸੀ ਪਰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਦਿੱਲੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਮੰਗ ਨੂੰ ਦਰਕਨਾਰ ਕਰਦਿਆਂ ਸ਼੍ਰੀ ਆਨੰਦਪੁਰ ਸਾਹਿਬ ਦੇ ਵਿੱਚ ਸਮਾਗਮ ਰੱਖੀ 29 ਤਰੀਕ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਸੀਸ ਤੇ ਸਸਕਾਰ ਨੂੰ ਵੀ 350 ਸਾਲਾ ਹੋ ਜਾਣਾ ਹੈ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਉਸ ਦਿਹਾੜੇ ਨੂੰ 350 ਸਾਲਾ ਸ਼ਤਾਬਦੀ ਰੂਪ ਦੇ ਵਿੱਚ ਮਨਾਉਂਦੀ ਤੇ ਦਿੱਲੀ ਸੇ ਗੁਰਦਾਰਾ ਪ੍ਰਬੰਧਕ ਕਮੇਟੀ ਸ਼ਹੀਦੀ ਦਿਹਾੜਾ ਮਨਾਉਂਦੀ ਦੋਨੇ ਸੰਸਥਾਵਾਂ ਜਿਹੜੀਆਂ ਐ ਇਹ ਰਲ ਮਿਲ ਕੇ ਸ਼ਹੀਦੀ ਦਿਹਾੜਾ ਮਨਾਉਂਦੀਆਂ ਇੱਕ ਪਾਸੇ ਤਾਂ ਪੰਥਕ ਏਕਤਾ ਦੀ ਅਪੀਲ ਕੀਤੀ ਜਾ ਰਹੀ ਹੈ ਕਿ ਪੰਥਕ ਏਕਤਾ ਜਿਹੜੀ ਐ ਉਹ ਹੋਣੀ ਚਾਹੀਦੀ ਐ ਤੇ ਸ਼ਤਾਬਦੀਆਂ ਇਕੱਠੇ ਮਨਾਉਣ ਵਾਸਤੇ ਅਸੀਂ ਤਿਆਰ ਨਹੀਂ ਹੋਏ ਕਿਉਂਕਿ ਉੱਥੇ ਸਾਡੀ ਰਾਜਨੀਤੀ ਨਹੀਂ ਸੀ ਚਮਕਣੀ ਜੇ ਅਸੀਂ ਇਕੱਠੇ ਹੋ ਜਾਂਦੇ ਤੇ ਇਸ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜੜੀਆਂ ਨੇ ਉਹ ਹੋਣੀਆਂ ਬਹੁਤ ਲਾਜ਼ਮੀ ਐ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲਈ ਵੀ ਜਿਹੜਾ ਹੈ ਉਹ ਕੇਂਦਰ ਸਰਕਾਰ ਨਾਲ ਵੀ ਜੇ رابطہ ਕਾਇਮ ਕਰਨਾ ਪੈਂਦਾ ਹੈ ਕੇਂਦਰ ਸਰਕਾਰ ਨਾਲ ਵੀ ਰابطਾ ਕਾਇਮ ਕਰਾਂਗੇ ਔਰ ਜੋ ਲੋੜ ਪਈ ਤੇ ਪਿਵਿੱਖ ਦੇ ਵਿੱਚ ਅਸੀਂ ਸੰਘਰਸ਼ ਵੀ ਕਰਾਂਗੇ ਇੱਕ ਜੋ ਵੀ ਚੋਣਾਂ ਆ ਰਹੀਆਂ ਨੇ ਚਾਹੇ ਉਹ ਬਲਾਕ ਸਮਤੀ ਦੀਆਂ ਨੇ ਜਲਾ ਕਮੇਟੀ ਦੀਆਂ ਨੇ ਸਾਡੇ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਐਲਾਨ ਕੀਤਾ ਕਿ ਅਸੀਂ ਜਿੱਤੀਏ ਅਸੀਂ ਹਾਰੀਏ ਲੇਕਿਨ ਇਹ ਚੋਣਾਂ ਜੜੀਆਂ ਅਸੀਂ ਜਰਾ ਹਾਉ ਲੜਾਂਗੇ ਇਹ ਸਾਡੀ ਪਾਰਟੀ ਨੇ ਵਾਅਦਾ ਕੀਤਾ ਹੈ ਇਹ ਮੇਨ ਜਿਹੜੀ ਚੀਜ਼ ਅਸੀਂ ਅੱਜ ਵਿਚਾਰੀ ਹੈ ਉਹ ਹੈ ਕਿ ਸ੍ਰੀ ਅਮਰਸਰ ਸਾਹਿਬ ਡੈਲੀਗੇਟ اجلاس ਦੇ ਵਿੱਚ ਅਸੀਂ ਵਾਅਦਾ ਕੀਤਾ ਅਸੀਂ ਪੰਥ ਦੇ ਨਾਲ ਕਿ ਦਫ਼ਤਰ ਜਿਹੜਾ ਹੈ ਉਹ ਮੁੱਖ ਸ੍ਰੀ ਅਮਰਸਰ ਸਾਹਿਬ ਤੋਂ ਚੱਲੂਗਾ ਸਾਡਾ ਉੱਥੇ ਦਫ਼ਤਰ ਤਿਆਰ ਹੋ ਗਿਆ ਤੇ ਤੁਹਾਨੂੰ ਪਤਾ ਹੀ ਹੈ ਕਿ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਸੀ ਤੇ 2 ਦਸੰਬਰ ਨੂੰ ਹੀ ਅਸੀਂ ਸ੍ਰੀ ਅਮਰਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਦਫ਼ਤਰ ਦੀ ਅਰੰਭਤਾ ਜਿਹੜੀ ਹੈ ਉਹ ਕਰਨ ਜਾ ਰਹੇ ਹਾਂ 30 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਕੇ 2 ਤਰੀਕ ਨੂੰ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਜੋ ਦਫਤਰ ਸਾਡਾ ਤਿਆਰ ਹੋਇਆ ਉਥੇ ਭੋਗ ਪਾਏ ਜਾਣਗੇ ਉਪਰੰਤ ਕੀਰਤਨ ਹੋਏ ਕਰ ਤੇ ਸਾਡੀ ਲੀਡਰਸ਼ਿਪ ਜਿਹੜੀ ਹੈ ਉਥੇ ਆਪਣੇ ਸੰਬੋਧਨੀ ਭਾਸ਼ਣ ਜਿਹੜੇ ਹੈ ਉਹ ਦੇएगी ਔਰ ਨਾਲ ਦੀ ਨਾਲ ਅਸੀਂ ਸਾਲ ਪਹਿਲਾਂ 2 ਦਸੰਬਰ ਨੂੰ ਜੋ ਕੁਝ ਵੀ ਹੋਇਆ ਉਹਨੂੰ ਫਿਰ ਜਿਹੜਾ ਰਿਪੀਟ ਕਰਾਂਗੇ ਔਰ ਸੰਗਤਾਂ ਨੂੰ ਦੱਸਾਂਗੇ ਇਹ ਪੰਥ ਦੇ ਨਾਲ ਜਿਹੜਾ ਹੈ ਉਹ ਕਿੱਡਾ ਵੱਡਾ ਧੋਖਾ ਹੋਇਆ ਹੈ 2 ਦਸੰਬਰ ਤੋਂ ਭਗੌੜਾ ਦਲ ਨੇ ਕਿਸ ਤਰ੍ਹਾਂ ਪੰਥ ਦੇ ਨਾਲ ਜਿਹੜਾ ਹੈ ਉਹ ਧਰੋਹ ਕਮਾਇਆ ਇਹ ਵੀ ਅਸੀਂ ਦੱਸਣ ਦੀ ਕੋਸ਼ਿਸ਼ ਕਰਾਂਗੇ ਇਹ ਕੁਝ ਮੁੱਦੇ ਸਨ ਜਿਨ੍ਹਾਂ ਨੂੰ ਲੈ ਕੇ ਅੱਜ ਸਾਡੀ ਸੀਨੀਅਰ ਲੀਡਰਸ਼ਿਪ ਦੇ ਵਿੱਚ ਵਿਚਾਰਾ ਹੋਈਆਂ ਨੇ ਤੇ ਸਰਬਸੰਮਤੀ ਦੇ ਨਾਲ ਅਸੀਂ ਇਹ ਫੈਸਲਾ ਕੀਤੇ ਨੇ ਇਹ ਇਹ ਸਾਡੀ ਜਿਹੜੀ ਹੈ ਇਹ ਮੀਟਿੰਗ ਤੇ ਅੱਜ ਅਜੰਡੇ ਸੀ ਤੇ ਇਹਨਾਂ ਜ਼ੰਦੀਆਂ ਦੇ ਉੱਤੇ ਅਸੀਂ ਜਿਹੜਾ ਆਪਣਾ ਜਿਹੜਾ ਹੈ ਪ੍ਰੋਗਰਾਮ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਧ ਚੜ ਕੇ ਜਿਹੜਾ ਉਹ ਕਰਾਂਗੇ ਪਿੰਡ ਪਿੰਡ ਪੱਦਰ ਦੇ ਉੱਤੇ ਸਾਡੇ ਲੀਡਰ ਸਾਹਿਬਾਨ ਜਿਹੜੇ ਨੇ ਉਹ ਹੁਣ ਜਾਣ ਦੀ ਤਿਆਰੀ ਚ ਨੇ ਅਸੀਂ ਪਿੰਡ ਪਿੰਡ ਪੱਦਰ ਜਾਵਾਂਗੇ ਔਰ ਨਾਲ ਦੀ ਨਾਲ ਹੀ ਅਸੀਂ ਪੰਜਾਬ ਦੇ ਮੁੱਦੇ ਪੰਜਾਬ ਦੇ ਮਸਲੇ ਸਰਕਾਰ ਦੀਆਂ ਨਕਾਮੀਆਂ ਇਹ ਸਾਰੀਆਂ ਜਿਹੜੀਆਂ ਹੈ ਉਹ ਲੋਕਾਂ ਨੂੰ ਦੱਸਾਂਗੇ ਤੇ ਅਗਰ ਸਾਹਿਬ ਜੀ ਨਾਂ ਦੱਸੋਗੇ ਜਿਹੜਾ ਐਸਜੀਪੀਸੀ ਦਾ ਵੀ ਮੈਂਬਰ ਹੈ ਤੇ ਰੈਣਾ ਕਮੇਟੀ ਦਾ ਵੀ ਮੈਂਬਰ ਹੈ ਤੇ ਜਿਮੇਰਿਟ ਕੀਤੀ ਉਸ ਬਲਦੇਵ ਸਿੰਘ ਕੈਂਪੂਰ ਕੈਂਪੂਰ ਅਗਰ ਸਾਹਿਬ ਤੁਸੀਂ ਆਪਣੀ ਜਿਹੜੀਆਂ ਪੰਜਾਬ ਯੂਨੀਵਰਸਿਟੀ ਦੀਆਂ ਚੋਣਾਂ ਦੀ ਗੱਲ ਕਰਦੇ ਹੋ ਵਿਦਿਆਰਥੀ ਜਿਹੜੀਆਂ ਉਹਨਾਂ ਦੇ ਚੋਣਾਂ ਹੋਣੀਆਂ ਚਾਹੀਦੀਆਂ ਪੰਜਾਬ ਦੇ ਵਿੱਚ ਜਿਹੜੇ ਕਾਲਜ ਨੇ ਯੂਨੀਵਰਸਿਟੀਆਂ ਨੇ ਉਹਨਾਂ ਦੇ ਵਿੱਚ ਕਦੋਂ ਤੋੜਾ ਹੋਣ ਗਿਆ ਉੱਥੇ ਕਦੋਂ ਨਵੀਂ ਲੀਡਰਸ਼ਿਪ ਦਾ ਉਭਾਰ ਹੋਵੇਗਾ ਕੋਈ ਕੋਈ ਮੰਨ ਨਹੀਂ ਕਰਿਆ ਬਿਲਕੁਲ ਜੇ ਅਸੀਂ ਖੁਦਾ ਵਾਹਿਗੁਰੂ ਨੇ ਕਿਰਪਾ ਕੀਤੀ ਸਾਡੇ ਹੱਥ ਦੇ ਵਿੱਚ ਸਮਰੱਥਾ ਆਈ ਤੇ ਅਸੀਂ ਇਹ ਚਾਹੁੰਦੇ ਹਾਂ ਕਿ ਜਿਵੇਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਸੈਨੇਟ ਹੈ ਉਵੇਂ ਪੰਜਾਬ ਦੀਆਂ ਦੂਜੀਆਂ ਯੂਨੀਵਰਸਿਟੀਆਂ ਦੇ ਵਿੱਚ ਵੀ ਸੈਨੇਟ ਜਿਹੜੀ ਹੈ ਉਹ ਬਣਨੀ ਚਾਹੀਦੀ ਹੈ ਇਹ ਮੈਂ ਜਿੱਦੇ ਯੂਨੀਵਰਸਟੀਆਂ ਦੇ ਮੈਂ ਉੱਥੇ ਧਰਨੇ ਦੇ ਵਿੱਚ ਗਿਆ ਸੀ ਉੱਥੇ ਵੀ ਮੈਂ ਇਹ ਗੱਲ ਕੀਤੀ ਸੀ ਵਿਦਿਆਰਥੀਆਂ ਦੇ ਨਾਲ ਸਾਂਝੀ ਕਿ ਇਹ ਜਿਹੜਾ ਸਿਸਟਮ ਜਿਹੜਾ ਹੈਗਾ ਯੂਨੀਵਰਸਟੀਆਂ ਦੇ ਵਿੱਚ ਸੈਨੇਟ ਦਾ ਇਹ ਬਹੁਤ ਵਧੀਆ ਸਿਸਟਮ ਹੈ ਔਰ ਬਾਹਰ ਲੀਆਂ ਕਈ ਦੇਸ਼ਾਂ ਦੀਆਂ ਯੂਨੀਵਰਸਟੀਆਂ ਦੇ ਵਿੱਚ ਇਹ ਸਿਸਟਮ ਚੱਲਦਾ ਹੈ ਲੇਕਿਨ ਹੈਰਾਨੀ ਦੀ ਗੱਲ ਹੈ ਕਿ ਸਾਡੇ ਪੰਜਾਬ ਦੀਆਂ ਯੂਨੀਵਰਸਟੀਆਂ ਚਾਹੇ ਉਹ ਪੰਜਾਬੀ ਯੂਨੀਵਰਸਿਟੀ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ ਐਗਰੀਕਲਚਰ ਯੂਨੀਵਰਸਿਟੀ ਹੈ ਉੱਥੇ ਸੈਨੇਟ ਸਿਸਟਮ ਜਿਹੜਾ ਹੈ ਉਹ ਖਤਮ ਕਰ ਦਿੱਤਾ ਗਿਆ ਹੈ ਸਟੂਡੈਂਟ ਯੂਨੀਅਨ ਦੀਆਂ ਚੋਣਾਂ ਜ ਸਾਰੀਆਂ ਯੂਨੀਵਰਸਿਟੀਆਂ ਜੈ ਲੇਕਨ ਉਹ ਬੜੀਆਂ ਸੀਮਾ ਜਿਹੜਾ ਸਿਸਟਮ ਹੈ ਉਹ ਖਤਮ ਕਰ ਦਿੱਤਾ ਗਿਆ ਦੋ ਦੋ ਚਾਰ ਚਾਰ ਮੈਂਬਰ ਨਾਮਿਨੇਟ ਕਰਕੇ ਸੈਨੇਟ ਬਣਾਈ ਹੋਈ ਹੈ ਜੀ ਬਿਲਕੁਲ ਡੈਮੋਕਰੈਟਿਕ ਨਹੀਂ ਹੈ ਉਹ ਸਿਸਟਮ ਸਿੰਘ ਸਾਹਿਬ ਜਿਹੜਾ ਤੁਸੀਂ ਕਹਿ ਕਿ ਅਸੀਂ ਬਲਾਕ ਸਭਾ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲੜਨੀਆਂ ਚਾਹੇ ਜਿੱਤिए ਚਾਹੇ ਹਾਰੀਏ ਤੁਹਾਨੂੰ ਲੱਗਾ ਕਿ ਜਿਹੜਾ ਤਰਨ ਤਰਨ ਦੀ ਵਿੱਚ ਤੁਸੀਂ ਇਲੈਕਸ਼ਨ ਪਾਰਟੀ ਦੀ ਜੁਸਟਿਫਿਕੇਸ਼ਨ ਕੋਈ ਹੈ ਉਸ ਤੋਂ ਬਾਅਦ ਤੁਸੀਂ ਉਹਨੂੰ ਐਨਲਾਈਜ਼ ਕਿਵੇਂ ਕੀਤਾ ਕਿਉਂਕਿ ਤੁਸੀਂ ਅਗਲੇ ਇਲੈਕਸ਼ਨਸ ਦੇ ਵਿੱਚ ਜਾ ਰਹੇ ਹੋ ਕੁਝ ਜਿਹੜਾ ਤੁਸੀਂ ਮੈਸੇਜ ਦੇ ਰਹੇ ਚਾਹੇ ਜਿੱਤੀਏ ਚਾਹੇ ਹਾਰੇ ਤੁਹਾਨੂੰ ਲੱਗਦਾ ਕਿ ਇੱਕ ਕਾਰਡਨ ਨੂੰ ਕਿਸ ਤਰ੍ਹਾਂ ਦਾ ਮੈਸੇਜ ਜਾਏਗਾ ਜਿਹੜਾ ਵੀ ਹੈ ਤੁਹਾਡੀ ਪ੍ਰਧਾਨ ਕੌਨਫੀਡੈਂਟ ਨਹੀਂ ਹੈਗੇ ਤੁਹਾਡੇ মিডিਆ মিডিਆ ਦੀ ਭਾਸ਼ਾ ਦੇ ਵਿੱਚ ਤੁਸੀਂ ਇੱਕ ਸ਼ਬਦ ਵਰਤਦੇ ਹੋ ਕਿ ਆ ਪੇਡ ভিউਜ਼ ਹੈ ਔਰ ਆ ਆਰਗੈਨਿਕ ভিউਜ਼ ਹੈ ਜਿਹੜੇ ਸਾਡੇ ਕੈਂਡੀਡੇਟ ਨੇ 20000 ਵੋਟ ਲਈ ਹੈ ਨਾ ਜੀ ਉਹ ਬਿਲਕੁਲ ਆਰਗੈਨਿਕ ਹੈ ਉਹਦੇ ਲਈ ਅਸੀਂ ਕਿਸੇ ਨੂੰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਵਿੱਚ ਨੌਕਰੀ ਦੇਣ ਦਾ ਲਾਲਚ ਨਹੀਂ ਦਿੱਤਾ ਕਿਸੇ ਨੂੰ ਅਸੀਂ ਸ੍ਰੀ ਗੁਰੂ ਰਾਮਦਾਸ ਹਸਪਤਾਲ ਦੇ ਵਿੱਚ ਨਰਸ ਰੱਖਣ ਦਾ ਲਾਲਚ ਨਹੀਂ ਦਿੱਤਾ। ਉਹਦੇ ਵਿੱਚ ਅਸੀਂ ਕਿਸੇ ਨੂੰ ਸ਼ਰਾਬ ਨਹੀਂ ਵੰਡੀ, ਉਹਦੇ ਵਿੱਚ ਅਸੀਂ ਕਿਸੇ ਨੂੰ ਪੈਸੇ ਨਹੀਂ ਵੰਡੇ। ਤੇ ਜਿੰਨਾਂ ਪਾਰਟੀਆਂ ਨੇ 20-20 ਕਰੋੜ ਰੁਪਇਆ ਲਾ ਕੇ ਤੇ ਜਿਹੜੀਆਂ 30,000 32,000 ਜਿਹੜੀ ਵੋਟ ਲਈ ਹੈ ਉਹ ਪੇੜ ਹੈ ਤੁਹਾਡੀ ਬਾਸ਼ਾ ਦੇ ਵਿੱਚ। ਇਹ ਸਾਡੀ ਜਿਹੜੀ 20,000 ਜਿਹੜੀ ਸਾਡੀ ਵੋਟ ਹੈ ਨਾ ਇਹ ਆਰਗੈਨਿਕ ਹੈ ਔਰ ਸਾਨੂੰ ਆਪਣੀ 20,000 ਆਰਗੈਨਿਕ ਵੋਟ ਦੇ ਉੱਤੇ ਫਕਰ ਹੈ। ਤੁਸੀਂ ਆਖਿਆ ਕਿ ਐਸਜੀਪੀਸੀ ਦੀਆਂ ਚੋਣਾਂ ਨਹੀਂ ਹੋ ਰਹੀਆਂ। ਉਦੇ ਵਾਸਤੇ ਕੀ ਪਲਾਨ ਆਪ੍ਰੈਕਸ਼ਨ ਹੈ ਕੀ ਚੋ ਅਸੀਂ ਕੇਂਦਰ ਸਰਕਾਰ ਨਾਲ ਵੀ ਰਾਬਤਾ ਕਰਾਂਗੇ ਜੀ ਮੈਂ ਦੱਸ ਚੁੱਕੇ ਆਂ ਔਰ ਅਸੀਂ ਸੰਘਰਸ਼ ਵੀ ਜਿਹੜਾ ਹੈ ਉਹ ਵਿੱਡਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੋਂ ਤੱਕ ਵੀ ਲੋੜ ਪਈ ਅਸੀਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਾਉਣ ਦੇ ਲਈ ਕੇਂਦਰ ਸਰਕਾਰ ਦੇ ਉੱਤੇ ਹਰ ਸੰਭਵ ਜਿਹੜਾ ਹੈ ਉਹ ਦਬਾ ਪਾਵਾਂਗੇ ਕਿਉਂਕਿ ਸਥਾਪਤ ਤੇ ਜਿਹੜੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਵਿੱਚ ਉੱਤੇ ਹੈਗੀ ਹੈ ਉਹਦਾ 도ਗਲਾ ਚਿਹਰਾ ਜਿਹੜਾ ਉਹ ਨੰਗਾ ਹੋ ਚੁੱਕਿਆ ਤੁਸੀਂ ਕੱਲ ਹੀ ਦੇਖੋ ਕਿ ਉੱਥੇ ਪਗੋੜੇਦਾਲ ਦੇ ਪ੍ਰਧਾਨ ਜਿਹੜੇ ਨੇ ਉਹ ਇੱਕ ਸਪੀਚ ਦਿੰਦੇ ਆ ਕਿ ਸੀਐਮ ਨੇ ਜਥੇਦਾਰ ਦੇ ਖਿਲਾਫ ਸ਼ਬਦ ਕਹੇ ਨੇ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਤੋਹੀਨ ਹੈ ਤੇ ਤੁਹਾਡੇ ਬੰਦਿਆਂ ਨੇ ਜਥੇਦਾਰਾਂ ਦੇ ਕੱਪੜੇ ਤੱਕ ਲਾ ਦਿੱਤੇ ਉਹਨਾਂ ਦੀਆਂ ਧੀਆਂ ਪਹਿਣਾ ਨੂੰ ਜਿਹੜਾ ਹੈ ਉਹਨਾਂ ਨੂੰ ਨੰਗਿਆ ਕਰਨ ਦਾ ਯਤਨ ਕੀਤਾ ਹੈਗਾ ਤੇ ਉਹਦੇ ਸਾਹਮਣੇ ਤਾਂ ਸੀਐਮ ਦੇ ਲਫਜ਼ ਕੁਝ ਵੀ ਨਹੀਂ ਹੈ ਜਿਹੜਾ ਕੁਝ ਤੁਸੀਂ ਜਥੇਦਾਰਾਂ ਨਾਲ ਕੀਤਾ ਔਰ ਇਹ ਪਿਰਤ ਜਿਹੜੀ ਹੈ ਇਹ ਇਹਨਾਂ ਲੋਕਾਂ ਨੇ ਪਾਈ ਹੈ ਜਥੇਦਾਰਾਂ ਨੂੰ ਗਲਤ ਸ਼ਬਦਾਵਲੀ ਬੋਲਤਨ ਆਪ ਤੁਸੀਂ ਜਥੇਦਾਰਾਂ ਦੀਆਂ ਦਾੜ੍ਹੀਆਂ ਫੜਨ ਤੱਕ ਗਏ ਹੋ ਤੇ ਦੂਜੇ ਦੀ ਤੁਸੀਂ ਕਈ ਗੱਲ ਜਿਹੜੀ ਹੈ ਉਹਨੂੰ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕਰਾਰ ਦੇ ਰਹੇ ਹੋ ਉੱਥੇ ਤੁਸੀਂ ਪੰਥ ਨੂੰ ਅਪੀਲਾ ਕਰ ਰਹੇ ਹੋ ਕਿ ਪੰਥ ਜੀ ਉਠੋ ਇਹ ਜਾਹੇਦਾਰ ਸਾਹਿਬ ਦੇ ਖਿਲਾਫ ਨਹੀਂ ਹੈ ਅਕਾਲ ਤਖਤ ਸਾਹਿਬ ਦੇ ਖਿਲਾਫ ਸ਼ਬਦਾਵਲੀ ਜਿਹੜੀ ਆ ਬੋਲੀ ਗਈ ਹੈ ਹਾਲਾਂਕਿ ਸੀਐਮ ਦਾ ਮੈਂ ਕੋਈ ਹਮਾਇਤੀ ਨਹੀਂ ਲੇਕਿਨ ਸੀਐਮ ਨੇ ਕੋਈ ਸ਼ਬਦ ਕਹੇ ਨੇ ਜਿਹੜੀਆਂ ਸਾਡੀਆਂ ਪੰਥ ਦੀਆਂ ਜਥੇਬੰਦੀਆਂ ਦੇ ਆਗੂਆਂ ਨੇ ਕਹੇ ਨੇ ਕਿ ਇਹ ਨਿਯੁਕਤੀ ਜਿਹੜੀ ਹੈ ਗੈਰਵਧਾਨਕ ਹੈ ਤੇ ਤੁਸੀਂ ਤਾਂ ਬਹੁਤ ਕੁਝ ਕਿਹਾ ਹੈਗਾ ਜਥੇਦਾਰਾਂ ਬਾਰੇ ਇਸ ਕਰਕੇ ਇਹਨਾਂ ਦੇ 도ਗਲੇ ਚਿਹਰੇ ਜਿਹੜੇ ਨੇ ਨੰਗੇ ਹੋ ਚੁੱਕੇ ਨੇ ਅਸੀਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਦੀ ਮੰਗ ਕਰਦੇ। ਸਾਬ ਜਿਹੜਾ ਡਿਸੀਜਨ ਲ ਹੋਇਆ ਕਿ ਉਹ ਪਵਿੱਤਰ ਸ਼ਹਿਰ ਅਨਾਉਂਸ ਕੀਤੇ ਹੋਲੀ ਸਿਟੀ ਅਨਾਉਂਸ ਕੀਤੇ ਇਹ ਤਿੰਨ ਆਨਾ ਉਹ ਦੀ ਚੋਂ ਵੱਖਰੀ ਕੰਟਰੋਵਰਸੀ ਉਹ ਵੀ ਪਹਿਲੇ ਸੀ ਕਿ ਹੁਣ ਜੋ ਸਟੇਟਸ ਉਹਦਾ ਹੈਗਾ ਤੇ ਹੁਣ ਜਿਹੜਾ ਯੂਨੀਵਰਸਿਟੀ ਸਥਾਪਿਤ ਕਰਨ ਦੀ ਗੱਲ ਹੋਈ ਹੈ ਇਹਨਾਂ ਸਾਰੇ ਡਿਸੀਜਨ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਗੜਗਾਜ ਸਾਹਿਬ ਨੇ ਇਸ ਦੇ ਇਤਰਾਜ਼ਾਇਤ ਕੀਤਾ ਕਹਿੰਦੇ ਵੀ ਬੇਅਦਬੀ ਹੋਈ ਹੈ ਅੰਦਰ ਨੰਗੇ ਸਿਰ ਬੈਠੇ ਰਹੇ ਨੇ ਅਮਨ ਰੋੜਾ ਤਾਂ ਉਹਨੇ ਰੈਫਰੈਂਸ ਦਿੱਤਾ ਇਹਨੂੰ ਤੁਸੀਂ ਦੋਨਾਂ ਚੀਜ਼ਾਂ ਨੂੰ ਕਿਵੇਂ ਦੇਖੋ ਅਮਨ ਰੋੜਾ ਮੈਂ ਦੇਖਿਆ ਵਿਧਾਨ ਸਭਾ ਦੇ ਵਿੱਚ ਉਹ ਨੰਗੇ ਸਰ ਬੈਠੇ ਸੀ ਤੇ ਵਿਧਾਨ ਸਭਾ ਦੇ ਵਿੱਚ ਤਾਂ ਚੰਡੀਗੜ੍ਹ ਵੀ ਉਹ ਨੰਗੇ ਸਰ ਬੈਠੀ ਹੁੰਦੇ ਆ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਮੇਰੇ ਖਿਆਲ ਪ੍ਰਕਾਸ਼ ਨਹੀਂ ਸੀ ਐਵੇਂ ਬੇਮਤਲਬ ਜੜੀ ਆ ਇਹ ਗੱਲ ਉਠਾਉਣੀ ਇਹ ਵੀ ਵਾਜਬ ਨਹੀਂ ਹੈ ਮੈਂ ਚੇਤیدار ਸਾਹਿਬ ਦਾ ਸਤਿਕਾਰ ਕਰਦਾ ਹਾਂ ਲੇਕਿਨ ਜੇ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਫਿਰ ਕੋਈ ਨੰਗੇ ਸਰ ਬੈਠਦਾ ਫਿਰ ਇਹ ਬਹੁਤ ਵੱਡੀ ਬੇਅਦਬੀ ਸੀ ਤੋਹੀਨ ਸੀ ਇਸ ਕਰਕੇ ਇਹ ਕੋਈ ਮਾਮਲਾ ਨਹੀਂ ਬਣਦਾ ਹੈ ਦੂਸਰੀ ਜਿਹੜੀ ਤੁਸੀਂ ਇੱਕ ਹੋਰ ਗੱਲ ਕਹੀ ਹੈ ਖੋਲੀ ਸਿਟੀ ਖੋਲੀ ਸਿਟੀ ਇਹ ਮੇਰੇ ਖਿਆਲ ਹੈ ਕੈਪਟਨ ਸਰਕਾਰ ਵੇਲੇ 18 ਜਾਂ 19 ਸ਼ਹਿਰ ਜਿਹੜੇ ਨੇ ਪਵਿੱਤਰ ਕਰਾਰ ਦਿੱਤੇ ਗਏ ਸੀ ਜਿਦੇ ਵਿੱਚੋ ਸ੍ਰੀ ਮੁਕਸਰ ਸਾਹਿਬ ਵੀ ਸੀ ਸ੍ਰੀ ਤਰਨਤਾਰਨ ਸਾਹਿਬ ਵੀ ਸੀ ਸ੍ਰੀ ਚਮਕੌਰ ਸਾਹਿਬ ਵੀ ਸੀ ਸ੍ਰੀ ਫਤਿਹਗੜ੍ਹ ਸਾਹਿਬ ਵੀ ਸੀ ਤਖ਼ਸੀ ਰਦਮਦਮਾ ਸਾਹਿਬ ਸੀ ਇਹਦੀ ਜਿਹੜੀ ਬਾਉਂਡਰੀ ਹੈ ਬਾਉਂਡਰੀ ਤੋਂ 200 ਮੀਟਰ ਅੱਗੇ ਤੱਕ ਕੋਈ ਵੀ ਮਾਸ਼ ਸ਼ਰਾਬ ਸਿਗਰਟ ਦੀ ਦੁਕਾਨ ਜਿਹੜੀ ਆ ਉਹ ਨਹੀਂ ਖੁੱਲ ਸਕਦੀ ਇਹ ਫੈਸਲਾ ਆਲਰੇਡੀ ਜਿਹੜਾ ਉਹ ਪਹਿਲਾਂ ਹੋਇਆ ਸੀਗਾ ਇਹ ਸਰਕਾਰ ਨੇ ਹੁਣ ਨਵਾਂ ਕੀਤਾ ਹੈ ਬਿਲਕੁਲ ਓਮੀ ਜਿਵੇਂ ਪਹਿਲਾਂ ਡਿਸਪੈਂਸਰੀਆਂ ਹੁੰਦੀਆਂ ਸੀ ਰੰਗ ਮਾਰ ਕੇ ਕਲੀਨਿਕ ਬਣਾਤੇ ਤੇ ਉਹ ਪਹਿਲੇ ਫੈਸਲੇ ਨੂੰ ਜਿਹੜਾ ਮੁੜ ਰਿਪੀਟ ਕੀਤਾ ਗਿਆ ਮੈਨੂੰ ਲੱਗਦਾ ਨਹੀਂ ਕਿ ਇਹ ਨਵਾਂ ਫੈਸਲਾ ਹੈ ਕੀ ਫਰਕ ਹੈ ਜਿੰਨੀ ਦੇਰ ਤੁਸੀਂ ਇਹਨਾਂ ਦਾ ਨੋਟੀਫਿਕੇਸ਼ਨ ਨਹੀਂ ਈਸ਼ੂ ਕਰਦੇ ਉਹਦੇ ਤੇ ਕਾਨੂੰਨ ਜਿਹੜਾ ਲਾਗੂ ਨਹੀਂ ਹੋ ਸਕਦਾ ਮਹਿੰਦਰ ਨੇ ਉਹ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਉਹ ਨੋਟੀਫਿਕੇਸ਼ਨ ਜਾਰੀ ਹੈ ਸਰਕਾਰ ਜੇ ਨੋਟੀਫਿਕੇਸ਼ਨ ਕਰੇਗੀ ਫਿਰ ਪੁਲਿਸ ਅਧਿਕਾਰਿਤ ਹੋਏਗੀ ਕਿ ਤੂੰ ਇੱਧਰ ਸਿਟੀ ਦੀ ਤੁਸੀਂ ਪਵਿੱਤਰ ਕੰਮ ਕੀਤਾ ਜੀ ਬਿਨਾ ਨੋਟੀਫਿਕੇਸ਼ਨ ਤੇ ਨਹੀਂ ਹੋਗਾ ਉਹ ਤੇ ਉਹ ਵੀ ਕਹੀ ਜਾਂਦੇ ਵੀ ਅਸੀਂ ਵੀ ਕੀਤਾ ਪ੍ਰਕਾਸ਼ ਸਿੰਘ ਬਾਦਲ ਨੇ 1999 ਜਾਂ ਤਾਂ ਬਿਲਕੁਲ ਜੇ ਕਰਨਾ ਹੀ ਹੈ ਤੇ ਜਿਵੇਂ ਹਰਦੁਆਰ ਹੈ ਨੋਟੀਫਿਕੇ ਜਿਵੇਂ ਬਨਾਰਸ ਹੈ ਪੂਰੇ ਦੇ ਪੂਰੇ ਸ਼ਹਿਰ ਨੂੰ ਜਿਹੜਾ ਹੈ ਉਹ ਪਵਿੱਤਰ ਕਰਾਰ ਦੇਣਾ ਚਾਹੀਦਾ ਹੈ ਜੀ ਸਰਕਾਰ ਨੂੰ ਸ਼੍ਰੀ ਅਮਰਸਾਸ ਤੇ ਨੋਟੀਫਾਈ ਕਰਨਾ ਚਾਹੀਦਾ ਹੈ ਨੋਟੀਫਿਕੇਸ਼ਨ ਤੋਂ ਬਿਨਾਂ ਨਹੀਂ ਕੋਈ ਵੀ ਲਾਗੂ ਹੁੰਦਾ ਨਹੀਂ ਇਸ ਨੂੰ ਅਧਿਕਾਰ ਹੀ ਨਹੀਂ ਮਿਲਦਾ ਨਹੀਂ ਮਿਲਦਾ ਜੀ ਹਾਂਜੀ ਜਿਹੜੀ ਜਿਹੜਾ ਸਰਕਾਰ ਵੱਲੋਂ 350 ਤਲਾ ਦੇ ਸੁਮਰੋਹ ਕੀਤੇ ਗਏ ਨੇ ਉਹਨਾਂ ਦਾ ਬਾਰ ਬਾਰ ਕਿਹਾ ਗਿਆ ਕਿ ਅਸੀਂ ਬਿੱਲੇਵੀ ਪਾਰਟੀਆਂ ਦੇ ਪ੍ਰਧਾਨ ਨੇ ਉਹਨਾਂ ਸਾਰਿਆਂ ਨੂੰ ਸਹਿਯਾ ਦਿੱਤਾ ਗਿਆ ਸਾਡੇ ਸਮਾਗਮਾਂ ਦੇ ਵਿੱਚ ਜਿਹੜੇ ਵੀ ਧਾਰਮਿਕ ਸਮਾਗਮ ਹੋਏ ਨੇ ਕੋਈ ਉਹਦੇ ਵਿੱਚ ਆਇਆ ਕੀ ਤੁਹਾਨੂੰ ਸੁਨੇਹਾ ਮਿਲਿਆ ਆਇਆ ਸੀ ਜੀ ਸਦਾ ਆਇਆ ਸੀ ਲੇਕਿਨ ਮੈਂ ਦਿੱਲੀ ਕਿਉਂਕਿ ਸ਼ਹਾਦਤ ਹੋਈ ਸੀ ਦਿੱਲੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਸਦਾ ਸੀ ਮੈਂ ਦਿੱਲੀ ਸਮਾਗਮਾਂ ਦੇ ਉੱਤੇ ਜਿਹੜਾ ਉਹ ਸ਼ਮੂਲੀਅਤ ਕੀਤੀ ਹੈ ਤੇ ਇੱਕੋ ਜਗ੍ਹਾ ਹਾਜ਼ਰੀ ਇੱਕ ਬੰਦਾ ਭਰ ਸਕਦਾ ਦੋ ਜਗ੍ਹਾ ਨਹੀਂ ਭਰ ਸਕਦਾ ਸਿੰਗਲ ਜਿਹੜੀ ਮਨਪ੍ਰੀਤ ਆਯਾਲੀ ਹੁਣਾਂ ਨਹੀਂ ਵਿਧਾਨ ਸਭਾ ਦੇ ਵਿੱਚ ਗੱਲ ਮੁੱਦਾ ਚੁੱਕਿਆ ਹੈਗਾ ਅਮਰਿਤਪਾਲ ਸਿੰਘ ਦਾ ਐਮਪੀ ਦਾ ਹੁਣ ਤੇ ਜਾਂਦੇ ਉਹਦੇ ਬਾਰੇ ਤੁਹਾਡੀ ਕੀ ਰਾਏ ਹੈਗੀ ਜੋ ਮਨਪ੍ਰੀਤ ਸਿੰਘ ਆਯਾਲੀ ਨੇ ਵਿਧਾਨ ਸਭਾ ਦੇ ਵਿੱਚ ਮੁੱਦਾ ਚੁੱਕਿਆ ਸਾਡੀ ਪਾਰਟੀ ਦੀ ਉਸ ਮਨਪ੍ਰੀਤ ਸਿੰਘ ਆਯਾਲੀ ਦੀ ਗੱਲ ਨੂੰ ਇਕੱਲੇ ਇਕੱਲੇ ਸ਼ਬਦ ਨੂੰ ਪੂਰਨ ਹਮਾਇਤ ਹੈ ਨਾਖਪੁਰ ਸਾਹਿਬ ਦੇ ਜਿਹੜੇ ਨਵੇਂ ਪਾਸਾ ਦੇ ਸ਼ਹੀਦ ਦੀ ਸਮਾਗਮ ਹੋਈ ਇੱਕੋ ਥਾਂ ਤੇ ਦੋ ਅਲੱਗ-ਅਲੱਗ ਸਮਾਗਮ ਸਭ ਦਾ ਆਪਣਾ ਦਿਖਾਣ ਦਾ ਜ਼ੋਰ ਜਿਹੜਾ ਚੱਲਿਆ ਐ ਜੀ ਗੜਗੱਦ ਸਾਹਿਬ ਵੀ ਸਟੇਟਮੈਂਟ ਆੜੀ ਪੰਥ ਦੇ ਕੰਮ ਉਹ ਕਰਦੇ ਪਏ ਨੇ ਜਿਨ੍ਹਾਂ ਦੇ ਨਾ ਥਾੜੀ ਐ ਨਾ ਕੇਸ ਐ ਇਹਨੂੰ ਕਿਵੇਂ ਦੇਖੀ ਇਹਦੀ ਪਿਰਤ ਵੀਰ ਜੀ ਇਹ ਪਗੋੜੇਦਲ ਦੇ ਆਗੂਆਂ ਨੇ ਪਾਈ ਸੀ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ 1999 ਦੇ ਵਿੱਚ ਖਾਲਸਾ ਸਾਜਨਾ ਦਿਵਸ 300 ਸਾਲਾ ਮਨਾਇਆ ਉਦੋਂ ਜਥੇਦਾਰ ਗੁਰਚੰਦ ਸਿੰਘ ਜੀ ਟੌੜਾ ਨੇ ਇਹੋ ਸ਼ਬਦ ਕਹੇ ਸੀ ਜਿਹੜੇ ਅੱਜ ਗੜਗੱਦ ਸਾਹਿਬ ਕਹਿ ਰਹੇ ਆ ਤੇ ਉਹਨਾਂ ਨੂੰ ਮੱਖਣ ਚੋਂ ਵਾਲ ਜਿਵੇਂ ਬਾਹਰ ਕੱਢੀਦਾ ਨਾ ਐਉਂ ਬਾਹਰ ਕੱਢ ਕੇ ਸਿੜਦਾ ਸੀ ਕਿ ਅਸੀਂ ਤਾਂ ਇਹਨਾਂ ਪ੍ਰੋਗਰਾਮਾਂ ਦਾ ਰਾਸੀਕਰਨ ਕਰਨਾ ਤੇ ਜਿਹੜਾ ਵੀ ਰਿਕਵਰਡ ਬਣੂਗਾ ਉਹ ਬਾਹਰ ਕੱਢਿਆ ਜਾਊਗਾ ਜਥੇਦਾਰ ਗੁਰਚੰਦ ਸਿੰਘ ਜੀ ਟੋੜਾ ਨੂੰ ਸਿਰਫ ਉਹੀ ਸ਼ਬਦ ਜਿਹੜੇ ਅੱਜ ਗੜਗੱਤ ਸਾਹਿਬ ਕਹਿ ਰਹੇ ਨੇ ਕਿ ਸਰਕਾਰ ਨੂੰ ਇਹਨਾਂ ਸਮਾਗਮਾਂ ਨੂੰ ਮਨਾਉਣ ਦਾ ਅਧਿਕਾਰ ਨਹੀਂ ਹੈ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਕੈਪੇਬਲ ਹੈ ਔਰ ਸਾਰੇ ਪ੍ਰਬੰਧ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਆਰਗੇਨਾਈਜ਼ ਕਰੇਗੀ ਔਰ ਆਪਾਂ ਸਾਰੀਆਂ ਪੰਥਕ ਧਿਰਾਂ ਨੂੰ ਨਾਲ ਲੈ ਕੇ ਇਕੱਠੇ ਪ੍ਰੋਗਰਾਮ ਮਨਾਈਏ ਲੈਕਿਨ ਉਹਨਾਂ ਨੂੰ ਬਾਹਰ ਕੱਢਤਾ ਔਰ ਪਹਿਲੀ ਵਾਰ 1999 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਸ ਵਕਤ ਸੀ ਉਹਨੇ ਜਿਹੜਾ ਸੀ ਇਹਨਾਂ ਸਮਾਗਮਾਂ ਦਾ ਰਾਸੀਕਰਨ ਕੀਤਾ ਸੀ ਤੇ ਇਹਨਾਂ ਨੇ ਪਿਰਤ ਪਾਈ ਸੀ ਤੇ ਇਹਨਾਂ ਦੀਆਂ ਪਿਰਤਾਂ ਦੇ ਉੱਤੇ ਹੀ ਮੌਜੂਦਾ ਸਰਕਾਰਾਂ ਚੱਲ ਰਹੀਆਂ ਇੱਕ ਮਦਨ ਜੀ ਮੈਂ ਜਾ ਕੇ ਆਇਆ ਆਨੰਦਪੁਰ ਸਾਹਿਬ ਆਨੰਦਪੁਰ ਸਾਹਿਬ ਵਿੱਚ ਜਿਹੜਾ ਇਕੱਠ ਸੀ ਈਵਨ ਗੁਰਦੁਆਰਾ ਸਿੰਘ ਸੰਗਤ ਸਾਹਿਬ ਦੇ ਬਾਹਰ ਉਹ ਕੋਈ ਪ੍ਰਭਾਵਸ਼ਾਲੀ ਨਹੀਂ ਸੀ ਜੇਕਰ ਪੰਜਾਬ ਸਰਕਾਰ 8900 ਬੱਸਾਂ ਵੀ ਨਾ ਲੰਘਦੀ ਫਿਰ ਇਹਦਾ ਮਤਲਬ ਇਹ ਹੈ ਕਿ 30 40 ਹਜ਼ਾਰ ਲੋਕ ਹੋਰ ਘਟ ਜਾਣੇ ਸੀ ਤਾਂ ਕਿਉਂ ਨਹੀਂ ਮੈਂ ਪਹਿਲਾਂ ਹੀ ਕਿਹਾ ਜੀ ਸੰਗਤ ਬਹੁਤ ਜ਼ਿਆਦਾ ਕਿਉਂ ਨਹੀਂ ਆਈ ਦੇਖੋ ਮੈਂ ਪੜਿਆ ਹੈ ਦੇਖਿਆ ਤਾਂ ਨਹੀਂ ਜਦੋਂ 300 ਸਾਲਾ ਮਨਾਇਆ ਸੀ ਨਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਉਸ ਵਕਤ ਸਾਰੀਆਂ ਪੰਥਕ ਧਿਰਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਟਨਾ ਸਾਹਿਬ ਬੋਰਡ ਹਜੂਰ ਸਾਹਿਬ ਬੋਰਡ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੰਘ ਸਭਾਵਾਂ ਜਿੰਨੀਆਂ ਸਾਡੀਆਂ ਚੀਫ ਖਾਲਸਾ ਦਵਾਨ ਸਾਰੀਆਂ ਹੀ ਜਥੇਬੰਦੀਆਂ ਉਸ ਦਿੱਲੀ ਦੇ ਵਿੱਚ ਹੋ ਰਹੇ ਸ਼ਹੀਦੀ ਸਮਾਗਮਾਂ ਦੇ ਵਿੱਚ ਸ਼ਾਮਲ ਹੋਈਆਂ ਸੀ ਤਾਂ ਇਹ ਪਹਿਲ ਕਿਹਨੂੰ ਕਰਨੀ ਬਣਦੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਵੱਡੀ ਧਿਰ ਹੈ ਇਹਨੂੰ ਪਹਿਲ ਕਰਨੀ ਬਣਦੀ ਸੀ ਲੇਕਿਨ ਪਹਿਲ ਕਿਨੇ ਕੀਤੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿ ਆਓ ਇੱਥੇ ਦਿੱਲੀ ਦੇ ਵਿੱਚ ਆਪਾਂ ਮਨਾਈਏ ਚਾਹੀਦਾ ਇਹ ਸੀ ਕਿ ਇਹ ਦਿੱਲੀ ਦੇ ਵਿੱਚ ਸ਼ਾਮਲ ਹੁੰਦੇ ਤੇ ਫਿਰ 29 ਤਰੀਕ ਨੂੰ ਦਿੱਲੀ ਵਾਲੇ ਜਿਹੜੇ ਹੈ ਉਹ ਆਨੰਦਪੁਰ ਸਾਹਿਬ ਸ਼ਾਮਿਲ ਹੁੰਦੇ ਪਰ ਇਹਨਾਂ ਨੇ ਇੱਕ ਪਰਿਵਾਰ ਦੀ ਕਿਉਂਕਿ ਸਮਾਗਮ ਦੇ ਵਿੱਚ ਰਾਜਨੀਤੀ ਚਮਕਾਉਣੀ ਸੀ ਇਸ ਕਰਕੇ ਇਹਨਾਂ ਨੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮਾਗਮਾਂ ਦੇ ਵਿੱਚ ਸ਼ਾਮਿਲ ਹੋਣਾ ਇਕੱਠੇ ਹੋਣਾ ਯੋਗ ਨਹੀਂ ਸਮਝਿਆ ਪੰਥਕ ਏਕਤਾ ਦੀਆਂ ਅਪੀਲਾਂ ਜ਼ਰੂਰ ਕੀਤੀਆਂ ਜਾ ਰਹੀਆਂ ਨੇ ਪਰ ਸ਼ਤਾਬਦੀ ਦੇ ਇਕੱਠੇ ਨਹੀਂ ਹੋਏ ਤੁਸੀਂ ਇੱਕ ਗੱਲ ਨੂੰ ਮੰਨਦੇ ਹੋ ਕਿ ਜਿੱਥੇ ਗੁਰੂ ਸਾਹਿਬ ਦੀ ਸ਼ਹੀਦੀ ਹੋਈ ਹੈ ਉਸ ਸੰਸਥਾ ਦਾ ਪਹਿਲਾ ਅਧਿਕਾਰ ਹੈ ਸਿਧੀਆਂ ਦੇ ਸਮਾਗਮ ਮਨਾਣਾ ਬਿਲਕੁਲ ਜੀ ਬਿਲਕੁਲ ਜੀ ਪਟਨਾ ਸਾਹਿਬ ਪਟਨਾ ਸਾਹਿਬ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਪਟਨਾ ਸਾਹਿਬ ਬੋਰਡ ਨੇ ਮਨਾਇਆ ਗੁਰਗਿਆਈ ਦਿਵਸ ਮਨਾਇਆ ਹਜ਼ੂਰ ਸਾਹਿਬ ਬੋਰਡ ਨੇ ਮਨਾਇਆ ਤੇ ਸ਼ਾਹਦਤ ਹੋਈ ਹੈ ਦਿੱਲੀ ਤੇ ਦਿੱਲੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਫਰਜ਼ ਸੀ ਤੇ ਮੇਰਾ ਜਿਹੜਾ ਸਵਾਲ ਹੈ ਹੋਏ ਆ ਕਿ ਤੁਸੀਂ ਐਸਜੀਬੀਸੀ ਨੇ ਜੋ ਢੇਕਾ ਡਾਇਆ ਹੈ ਔਰ ਇਹਨੂੰ ਇਹਦੇ ਪੈਰਲਲ ਆਪਣਾ ਸਮਾਗਮ ਕਰਕੇ ਕਿਉਂਕਿ ਕੋਈ ਪ੍ਰਭਾਵਸ਼ਾਲੀ ਨਹੀਂ ਸੀ ਮੈਂ ਗਿਆ ਉੱਥੇ ਤੇ ਤੇ ਉਹਦਾ ਉਹਨਾਂ ਨੂੰ ਕਰਨ ਦਾ ਹੋਇਆ ਕੀ ਕਿ ਦੂਜੇ ਦੇ ਕੰਮ ਚ ੜੀਗਾ ਪਾ ਕੇ ਆਪਣਾ ਵੀ ਪ੍ਰਭਾਵਸ਼ਾਲੀ ਨਹੀਂ ਬਣਾਇਆ ਇਹਦੇ ਉੱਤੇ ਤੁਹਾਡੀ ਕੀ ਨਹੀਂ ਉਹਨਾਂ ਨੇ ਦੇਖੋ ਪ੍ਰਭਾਵਸ਼ਾਲੀ ਸੀ ਨਹੀਂ ਸੀ ਕਾਟੂ ਹੋਇਆ ਨਹੀਂ ਹੋਇਆ ਲੇਕਿਨ ਉਹਨਾਂ ਨੇ ਇੰਨਾ ਪੈਸਾ ਖਰਚ ਕਰਕੇ ਸੁਖਵੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਚਮਕਾਉਣ ਦਾ ਯਤਨ ਕੀਤਾ ਜੀ ਕਾਮਯਾਬ ਹੋਏ ਨਹੀਂ ਹੋਏ ਵੱਖਰੀ ਗੱਲ ਹੈ ਜੀ ਠੀਕ ਹੈ ਜੀ ਇੱਕ ਵਾਰੀ ਫੇਰ ਬਹੁਤ ਥੈਂਕਸ ਤੁਹਾਡਾ ਜੀ ਪਾਰਟੀ ਦਾ ਤੁਹਾਡੀ ਕੁਝ ਕਾਟੀ ਆਰਗੇਨਾਈਜੇਸ਼ਨ ਜੀ ਆ ਸਾਡੇ ਉਹੀ ਉਹ ਵੀ ਇੱਕ ਐਜੰਡਾ ਉਹ ਸਾਡਾ ਇੰਟਰਨਲ ਸੀਗਾ ਚਲੋ ਤੁਸੀਂ ਪੁੱਛਿਆ ਦੱਸ ਦਿੰਨੇ ਆ ਕਿ ਸਾਡੀਆਂ ਜ਼ਿਲ੍ਹਾ ਕਮੇਟੀਆਂ ਅੱਧੇ ਜ਼ਿਲ੍ਹਿਆਂ ਦੀਆਂ ਬਣ ਚੁੱਕੀਆਂ ਨੇ ਔਰ ਪੰਜ ਚਾਰ ਦਿਨਾਂ ਚ ਅੱਧੇ ਜ਼ਿਲ੍ਹਿਆਂ ਦੀਆਂ ਬਣ ਜਾਣਗੀਆਂ ਤੇ ਜਿਹੜਾ ਸਾਰਾ ਬਹੁਤ ਵਧੀਆ ਕੋਈ ਕਿਸੇ ਕਿਸਮ ਦਾ ਕੋਈ ਬਿਤਕਰੇ ਬਾਜੀ ਕੁਝ ਨਹੀਂ ਮੈਂ ਬਿਨਾ ਸਵਾਲ ਪੁੱਛਿਆ ਦੱਸ ਦਿੰਨਾ ਕਿ ਸਾਡੀ ਪੇਟ ਪਾਰਟੀ ਦੇ ਵਿੱਚ ਮੁਕੰਮਲ ਏਕਤਾ ਹੈ ਕੋਈ ਬਿਤਕਰੇ ਬਾਜੀ ਕੋਈ ਫਰਕ ਕੁਝ ਨਹੀਂ